ਕਿੰਨੀ ਨੇਕੀ ਕਿਸੇ ਨੇ ਕਮਾਈ ਯਾਦ ਰਹਿੰਦੀ ਹੈ, ਬੰਦੇ ਪਿੱਛੋਂ ਬੰਦੇ ਦੀ ਭਲਾਈ ਯਾਦ ਰਹਿੰਦੀ ਹੈ। ਮੌਤ ਜ਼ਿੱਦੀ ਜ਼ਿੰਦਗੀ ਨੂੰ ਲੈ ਜਾਂਦੀ ਨਾਲ ਦੇਬੀ, ਕਿ ਕਿੱਦਾਂ ਕਿਸੇ ਜ਼ਿੰਦਗੀ ਬਿਤਾਈ ਯਾਦ ਰਹਿੰਦੀ ਹੈ। ਉਹਨਾਂ ਦੇ ਬੋਲ ਇੱਦਾਂ ਹੀ ਹਵਾ 'ਚ ਗੂੰਜਦੇ ਰਹਿਣੇ ਆ, ਸਾਡੇ ਦਿਲਾਂ 'ਚ ਗੂੰਜਦੇ ਰਹਿਣੇ ਆ। ਸਾਰੀ ਦੁਨੀਆ ਦੇ ਸਰਬੱਤ ਸਾਰੇ ਸੰਗਤ ਦੇ ਸਾਰੇ ਜਿਹੜੇ ਪੰਜਾਬੀ ਨੂੰ ਪਿਆਰ ਕਰਦੇ ਆ, ਬਲਕਿ ਹੁਣ ਦੱਸਿਆ ਕਿ ਕਿੰਨੀ 40 ਦੇ ਉੱਪਰ ਭਾਸ਼ਾਵਾਂ 'ਚ ਅਨੁਵਾਦ ਹੋਇਆ ਉਹਨਾਂ ਦਾ। ਅਸੀਂ ਗੀਤਕਾਰ ਆ, ਮਾੜੇ ਮੋਟੇ ਗਾਣੇ ਲਿਖ ਲੈਂਦੇ ਆ। ਸ਼ਾਇਰ ਹੋਏ ਸੀ ਔਰ ਸ਼ਾਇਰ ਆਜ਼ਮ ਸੀਗੇ, ਏਡੇ ਵੱਡੇ ਸ਼ਾਇਰ ਜਿਹੜੇ ਸਦੀਆਂ ਬਾਅਦ, ਹਜ਼ਾਰਾਂ ਸਾਲਾਂ ਬਾਅਦ ਪੈਦਾ ਹੁੰਦੇ ਆ। ਉਹ ਜਗ੍ਹਾ ਖਾਲੀ ਐਸੀ ਹੋ ਜਾਂਦੀ, ਮੁੜ ਕੇ ਕਿਸੇ ਤਰੀਕੇ ਨਾਲ ਭਰੀ ਨਹੀਂ ਜਾਂਦੀ, ਹੈ ਨਾ। ਜੋ ਤੁਸੀਂ ਮਹਿਸੂਸ ਕਰਦੇ ਜਦੋਂ ਘਰ ਦਾ ਜੀ ਜਾਂਦਾ, ਤੁਹਾਨੂੰ ਕੀ ਲੱਗਦਾ? ਉਸ ਵੇਲੇ ਲੱਗਿਆ ਸੀ ਜਦੋਂ ਆਪਣਾ ਜੀ ਜਾਂਦਾ ਜਦੋਂ।
ਉਹਨਾਂ ਨੂੰ ਅੰਤਿਮ ਅਰਦਾਸ ਮੌਕੇ ਭਾਵਭਿੰਨੀਆਂ ਸ਼ਰਧਾਂਜਲੀ ਭੇਟ ਕਰਨ ਦੇ ਲਈ ਜਿਹੜਾ ਵੱਖ-ਵੱਖ ਹਿੱਸਿਆਂ ਤੋਂ ਲੋਕ ਪਹੁੰਚ ਰਹੇ ਨੇ, ਤਾਂ Debi Makhsoospuri ਜੀ ਪਹੁੰਚੇ ਨੇ। ਦੇਬੀ ਜੀ, ਪੰਜਾਬ ਦੇ ਇੱਕ ਵੱਡੇ ਸ਼ਾਇਰ ਸੀ, ਤੁਸੀਂ ਵੀ ਸ਼ਾਇਰ ਦੇ ਤੌਰ ਤੇ ਪੰਜਾਬ ਦੇ ਵਿੱਚ ਜਾਣੇ ਜਾਂਦੇ ਹੋ। ਕਿਵੇਂ ਦੇਖਦੇ ਹੋ ਪਾਤਰ ਸਾਹਿਬ ਦਾ ਜਾਣਾ ਜਿਹੜਾ ਹੈ ਉਹ ਸਾਹਿਤ ਜਗਤ ਦੇ ਲਈ ਕਿੱਡਾ ਘਾਟਾ ਜਾਂ?
ਸ਼ਾਇਰ ਉਹੀ ਸੀਗੇ, ਅਸੀਂ ਗੀਤਕਾਰ ਆ, ਮਾੜੇ ਮੋਟੇ ਗਾਣੇ ਲਿਖ ਲੈਂਦੇ ਆ। ਸ਼ਾਇਰ ਹੋਏ ਸੀ ਔਰ ਸ਼ਾਇਰ ਆਜ਼ਮ ਸੀਗੇ, ਏਡੇ ਵੱਡੇ ਸ਼ਾਇਰ ਜਿਹੜੇ ਸਦੀਆਂ ਬਾਅਦ, ਹਜ਼ਾਰਾਂ ਸਾਲਾਂ ਬਾਅਦ ਪੈਦਾ ਹੁੰਦੇ ਆ। ਉਹ ਜਗ੍ਹਾ ਖਾਲੀ ਐਸੀ ਹੋ ਜਾਂਦੀ, ਮੁੜ ਕੇ ਕਿਸੇ ਤਰੀਕੇ ਨਾਲ ਭਰੀ ਨਹੀਂ ਜਾਂਦੀ, ਹੈ ਨਾ। ਇਹ ਬਸ ਇਹੀ ਸੱਚ ਹੈ। ਤੇ ਸਾਨੂੰ ਇਹ ਆ ਵੀ ਸੇਧ ਬਹੁਤ ਮਿਲੀ ਆ, ਸਾਥ ਬਹੁਤ ਮਿਲਿਆ, ਆਸ਼ੀਰਵਾਦ ਬੜੇ ਮਿਲੇ ਆ।
ਪਾਤਰ ਸਾਹਿਬ ਨਾਲ ਤੁਹਾਡਾ ਕਿਹੋ ਜਿਹਾ ਰਿਸ਼ਤਾ ਸੀ? ਤੁਸੀਂ ਮਿਲਦੇ ਸੀ ਪਹਿਲਾਂ?
ਪਿਓ ਪੁੱਤ ਵਾਲਾ ਜਿਹੜਾ ਹੁੰਦਾ, ਬਸ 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 ਬਾਪ ਬੇਟੇ ਵਾਲਾ।
ਤਾਂ ਜਦੋਂ ਤੁਹਾਨੂੰ ਖਬਰ ਪਤਾ ਲੱਗਦੀ ਆ 11 ਤਰੀਕ ਨੂੰ, ਤਾਂ ਕੀ ਬਲਬਲੇ ਸੀ ਮਨ ਦੇ ਵਿੱਚ, ਕਿਹੋ ਜਿਹਾ ਕਿਹਾ?
ਜੋ ਤੁਸੀਂ ਮਹਿਸੂਸ ਕਰਦੇ ਜਦੋਂ ਘਰ ਦਾ ਜੀ ਜਾਂਦਾ, ਤੁਹਾਨੂੰ ਕੀ ਲੱਗਦਾ? ਉਸ ਵੇਲੇ ਲੱਗਿਆ ਸੀ ਜਦੋਂ ਆਪਣਾ ਜੀ ਜਾਂਦਾ ਜਦੋਂ, ਹਨਾ, ਉੱਦਾਂ ਹੀ ਸੀ।
ਤੁਹਾਡੇ ਜਿਹੜੀ ਸ਼ਾਇਰੀ, ਤੁਹਾਡੇ ਗਾਣਿਆਂ ਦੇ ਵਿੱਚ ਸ਼ਾਇਰੀ ਹੁੰਦੀ ਆ, ਪਾਤਰ ਸਾਹਿਬ ਨੇ ਮੇਰੇ ਖਿਆਲ 'ਚ ਵੀ ਸੁਣਦੇ ਹੋਣਗੇ। ਤੁਹਾਨੂੰ ਕਦੇ ਕਿਹਾ, ਤੁਹਾਨੂੰ ਕਿਹਾ ਵੀ ਦੇਬੀ?
ਜੇ ਜਿੰਨੀ ਆਈ ਆ ਉਹਨਾਂ ਦੇ ਕਰਕੇ ਹੀ ਆਈ ਆ। ਜੋ ਤੁਹਾਨੂੰ ਤੁਸੀਂ ਸੁਣਦੇ ਆ ਮੇਰਾ, ਉਹ ਉਹਨਾਂ ਦੀਆਂ ਅਸੀਸਾਂ ਨਾਲ ਹੀ ਆ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਆ। ਚਲੋ,
ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ ਪਾਤਰ ਸਾਹਿਬ ਨਾਲ?
ਇਸ ਵਾਰ ਫੋਨ ਤੇ ਗੱਲ ਹੋਈ ਸੀ, ਮੁਲਾਕਾਤ ਕੁਝ ਸਬੱਬ ਇਸ ਤਰ੍ਹਾਂ ਦੇ ਹੋ ਗਏ, ਇੰਸੀਡੈਂਟ, ਕੁਝ ਮਹਿਫਲ ਰੱਖਣੀ ਸੀ, ਉਹ ਰੱਖ ਨਹੀਂ ਹੋਈ, ਕਿਸਮਤ 'ਚ ਨਹੀਂ ਸੀਗੀ। ਤੇ ਬਟ ਉੱਦਾਂ ਅਕਸਰ ਉਹ ਹਮੇਸ਼ਾ ਇੱਥੇ ਵੱਸਦੇ ਸੀ, ਇੱਥੇ ਰਹਿਣੇ ਆ।
ਕਹਿੰਦੇ ਨੇ ਵੀ ਸ਼ਾਇਰ ਜਾਂ ਲੇਖਕ ਜਿਹੜੇ ਆ ਉਹ ਕਦੇ ਮਰਦੇ ਨਹੀਂ ਹੁੰਦੇ, ਉਹਨਾਂ ਦੀ।
ਸਰੀਰਕ ਤੌਰ ਤੇ ਇਨਸਾਨ ਜਾਂਦਾ, ਬਾਕੀ ਜਿਹੜੀ ਕਾਰਗੁਜ਼ਾਰੀ ਆ ਜਿਹੜੀ ਕੀਤੀ ਹੋਈ ਆ। ਸਾਡੇ ਇੱਕ ਮੇਰੇ ਮਿਸਰੇ ਸ਼ਾਇਦ ਕਿ ਕਿੰਨੀ ਨੇਕੀ ਕਿਸੇ ਨੇ ਕਮਾਈ ਯਾਦ ਰਹਿੰਦੀ ਹੈ, ਬੰਦੇ ਪਿੱਛੋਂ ਬੰਦੇ ਦੀ ਭਲਾਈ ਯਾਦ ਰਹਿੰਦੀ ਹੈ। ਮੌਤ ਜ਼ਿੱਦੀ ਜ਼ਿੰਦਗੀ ਨੂੰ ਲੈ ਜਾਂਦੀ ਨਾਲ ਦੇਬੀ, ਕਿ ਕਿੱਦਾਂ ਕਿਸੇ ਜ਼ਿੰਦਗੀ ਬਿਤਾਈ ਯਾਦ ਰਹਿੰਦੀ ਹੈ। ਜਿਹੜੀਆਂ ਨੇਕੀਆਂ ਨਾਲ, ਜਿਹੜਾ ਰਚਨਾਵਾਂ ਨਾਲ ਉਹ ਮਤਲਬ ਅਮਰ ਹੋ ਗਏ ਆ, ਹਨਾ ਜੀ। ਤੇ ਉਹ ਇੱਦਾਂ ਰਹਿਣੇ ਆ, ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੇ ਬੋਲ ਇੱਦਾਂ ਹੀ ਹਵਾ 'ਚ ਗੂੰਜਦੇ ਰਹਿਣੇ ਆ, ਸਾਡੇ ਦਿਲਾਂ 'ਚ ਗੂੰਜਦੇ ਰਹਿਣੇ ਆ। ਸਾਰੀ ਦੁਨੀਆ ਦੇ ਸਰਬੱਤ ਸਾਰੇ ਸੰਗਤ ਦੇ ਸਾਰੇ ਜਿਹੜੇ ਪੰਜਾਬੀ ਨੂੰ ਪਿਆਰ ਕਰਦੇ ਆ, ਬਲਕਿ ਹੁਣ ਦੱਸਿਆ ਕਿ ਕਿੰਨੀ 40 ਦੇ ਉੱਪਰ ਭਾਸ਼ਾਵਾਂ 'ਚ ਅਨੁਵਾਦ ਹੋਇਆ ਉਹਨਾਂ ਦਾ, ਉਹ ਵੀ ਉਹਨਾਂ ਦੀ ਸ਼ਾਇਰੀ ਦਾ ਆਨੰਦ ਮਾਣਦੇ, ਬਾਕੀ ਜਿਹੜੇ ਦੂਜੀਆਂ ਭਾਸ਼ਾਵਾਂ ਵਾਲੇ। ਵੱਡੀ ਗੱਲ।
ਕੋਈ ਹੋਰ ਜਿਹੜੇ ਕੋਈ ਬੋਲ ਕੇ ਕੋਈ ਪੰਜਾਬ ਨੂੰ ਲੈ ਕੇ ਬਹੁਤ ਚਿੰਤਾ ਸੀ ਝਲਕਦੀ ਸੀ, ਜਿਹੜੇ ਉਹਨਾਂ ਦੇ ਸ਼ਬਦਾਵਲੀ ਸੀ, ਉਹਨਾਂ ਦੀ ਕਵਿਤਾ
ਉਹ ਚਿੰਤਕ ਸੀਗੇ, ਇਕੱਲੇ ਸ਼ਾਇਰ ਨਹੀਂ, ਚਿੰਤਕ ਸੀਗੇ, ਫਿਲਾਸਫਰ ਸੀਗੇ, ਹਨਾ। ਇਕੱਲੇ ਸ਼ਾਇਰ ਨਹੀਂ ਸੀਗੇ, ਉਹ ਹਰ ਚੀਜ਼ ਦੀ ਚਿੰਤਾ ਕਰਦੇ ਸੀ।
ਤੁਹਾਡੀ ਕੋਈ ਮਨਪਸੰਦੀਦੀ ਉਹਨਾਂ ਦੀ ਕੋਈ ਸਤਰਾਂ ਜਿਹੜੀਆਂ
ਚਿੰਤਾ ਸਾਰੀਆਂ ਟੋਟਲ ਇੱਕ ਤੋਂ ਸ਼ੁਰੂ ਲੈ ਕੇ ਇੱਕ ਤੋਂ ਤੁਸੀਂ ਸਾਰੀਆਂ ਸੁਣੀਆਂ ਹੀ ਆ, ਹਨਾ।
ਸੁਣਾ ਵੀ ਦਿਓ ਇੱਕ ਵਾਰ, ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਹਾਂ।
ਉਹਨਾਂ ਦਾ ਕਿਤਿਓਂ ਵੀ ਸ਼ੁਰੂ ਕਰ ਲਓ, ਕਿਤਿਓਂ ਵੀ ਸ਼ੁਰੂ ਕਰ ਲਓ, ਉਹਨਾਂ ਦੀ ਮਤਲਬ ਕੀ ਖਬਰ ਸੀ ਜੱਗ ਤੈਨੂੰ ਇਸ ਤਰ੍ਹਾਂ ਭੁੱਲ ਜਾਏਗਾ, ਡਾਕ ਨਹੀਂ ਤਾਂ ਆਏਗੀ ਤੇਰੇ ਨਾਂ ਦਾ ਖਤ ਨਾ ਆਏਗਾ, ਤੂੰ ਉਸੇ ਨੂੰ ਚੁੱਕ ਲਏਗਾ ਤੇ ਪੜ੍ਹੇਗਾ ਖਤ ਦੇ ਵਾਂਗ, ਸੁੱਕਾ ਪੱਤਾ ਟੁੱਟ ਤੇਰੇ ਸਰਦਲਾਂ ਤੱਕ ਆਏਗਾ। ਲੋੜ ਕੀ ਹੈ ਇਸ ਦੀ ਕੋਈ ਯਾਦਗਾਰ ਬਣਾਉਣ ਦੀ, ਬਿਰਖ ਸੁੱਕ ਜਾਏਗਾ, ਬਿਲਕੁਲ ਬੁੱਤ ਹੀ ਬਣ ਜਾਏਗਾ। ਹਜ਼ਾਰਾਂ। ਠੀਕ ਹੈ ਮੇਰੇ, ਠੀਕ।
ਠੀਕ ਹੈ ਜੀ, ਧੰਨਵਾਦ।